ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ, ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ, ਇਨਪੁਟਸ ਵੀ ਸੀਗੇ ਤੇ ਅ, ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਰਾਊਂਡ ਦਾ ਕਲੌਕ ਨਾਕਾਬੰਦੀ ਵੀ ਚੱਲ ਰਹੀ ਸੀਗੀ, ਪੈਟਰੋਲਿੰਗ ਵੀ ਚੱਲ ਰਹੀ ਸੀਗੀ, ਜੇ ਜਿਸ ਕਰਕੇ ਇੱਕ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ। ਦੋ ਬੰਦੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਹੈ, ਉਹ ਫੜੇ ਗਏ। ਅ, ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ, ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੋਰਨ ਮਲੇਸ਼ੀਆ ਨੰਬਰ ਇੱਕ, ਨੰਬਰ ਦੋ ਪਾਕ ਆਈਐਸਆਈ ਨਾਲ ਜੁੜੇ ਹੋਏ ਹੈ। ਤੇ ਇਹ ਲੋਕ ਜਿਹੜੇ ਸੀਗੇ, ਜਿਹੜੇ ਇਨੀਸ਼ੀਅਲੀ ਫੜੇ ਗਏ, ਇਹ ਫੁੱਟ ਸੋਲਜਰ ਸੀਗੇ, ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ, ਰੇਕੀ ਕਰਨੀ ਹੈ, ਰੇਕੀ ਕਰਕੇ ਇਦਾਂ ਦੀ ਜਗ੍ਹਾ ਗ੍ਰਨੇਡ ਨੂੰ ਫੇਂਕਣਾ ਹੈ ਜਿੱਥੇ ਡੈਮੇਜ ਹੋਏ ਕਾਫੀ, ਨੰਬਰ ਇੱਕ। ਨੰਬਰ ਦੋ, ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮੇਟਸ ਫਿਗਰ ਆਊਟ ਹੋਏ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇੰਟਰੋਗੇਸ਼ਨ 'ਚ ਇਹ ਆਇਆ that it is a uh, wide network of people selling narcotics, ਜਿਹੜਾ ਨਾਰਕੋਟਿਕਸ ਟ੍ਰੇਡ 'ਚ ਇਨਵੋਲਵਡ ਹੈ। ਉਹ ਧੀਰੇ ਧੀਰੇ ਕਰਕੇ ਪਾਕ ਆਈਐਸਆਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ, ਨਾਰਕੋਟਿਕ ਮੋਡਿਊਲ ਜਿਹੜਾ ਹੈ, ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਉਹਨੂੰ ਅ, ਦੇਣ ਦੀ ਕੋਸ਼ਿਸ਼ ਕੀਤੀ ਗਈ। ਟੋਟਲ ਇਹਦੇ ਵਿੱਚ ਦਸ ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ। ਚਾਰ ਫੋਰਨ ਹੈਂਡਲਰਸ ਜਿਹੜੇ ਹੈ, ਜਿਹੜੇ ਨੋਮੀਨੇਟ ਹੋਏ ਹੈ, ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ, R C N is in the process of making ਤੇ ਆਇਡੈਂਟੀਫਾਈ ਕਰ ਲਏ ਗਏ ਹੈ। ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ।
ਇਹ ਸਰ ਪਤਾ ਲੱਗਾ ਜੀ ਕਿਹੜੀ ਜਗ੍ਹਾ ਤੇ ਬਲਾਸਟ ਕਰਨਾ ਸੀਗਾ ਜੀ ਇਹਨਾਂ ਨੇ?
ਸਰ, ਇਹਨਾਂ ਦਾ ਟਾਰਗੇਟ ਕੀ ਸੀਗਾ? ਸਰ, ਲੁ- ਲੁਧਿਆਣੇ ਦੇ ਨਾਲ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਸੀ ਟਾਰਗੇਟ ਇਹਨਾਂ ਦਾ?
ਜੀ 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 ਹੋਰ ਵੀ ਟਾਰਗੇਟ ਸੀਗੇ ਜੀ। ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ we target ਸੀਗੇ। ਐਕਚੁਅਲ ਟਾਰਗੇਟ ਕੀ ਸੀਗਾ, ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ।
ਜਿਹੜੇ ਮੁਲਾਜ਼ਮਾਂ ਨੇ ਫੜੇ।
Sir, Ajay Malaysia is the main conspirator ਜਾਂ ਉਹਦੇ ਅੱਗੇ ਹੋਰ ਕਨੈਕਸ਼ਨ ਵੀ ਹੈ?
ਨਹੀਂ ਜੀ, ਅਜ ਅਜੇ ਅਜੇ Malaysia Ajay Malaysia is one of the link ਜਿਹਦੇ ਨਾਲ ਇਹ ਬੰਦੇ ਜੁੜੇ ਥੇ। The main main handlers, they are sitting in Pakistan and in Malaysia. N D ਦੇ ਕੇਸਿਸ ਹੈ ਇਹਨਾਂ ਤੇ, ਐਨਡੀ ਦੇ। It's China made module का नाम ਆਈਐਸਆਈ की कोई, there are several modules ਜਿਹੜਾ ਆਈਐਸਆਈ ਹੈਂਡਲਰਸ ਜਿਹੜੇ हैं, ਉਹ ਅਮ, ਕਾਫੀ ਮੋਡਿਊਲਸ ਹੈਂਡਲ ਕਰਦੇ। ਮੈਂ ਇੱਕ ਹੈਂਡਲਰ ਜਿਹੜਾ ਹੈ, ਉਹ ਕਾਫੀ ਮੋਡਿਊਲ ਹੈਂਡਲ ਕਰਦਾ ਹੈ ਅਲੱਗ-ਅਲੱਗ ਜ਼ਿਲ੍ਹੇ ਤੇ, ਕੋਈ ਫਰੀਦਕੋਟ ਦੇ ਹੈ, ਮੁਕਤਸਰ ਦੇ ਹੈ ਜੀ।
ਇਹ ਸਰ ਤਾਰ ਕਿਵੇਂ ਆਪਸ ਵਿੱਚ ਜੁੜੇ ਜੀ ਇਹਨਾਂ ਦੇ?
ਇਹ ਇੱਕ ਜੇਲ੍ਹ ਤੋਂ ਜੁ- ਜੁੜੇ ਹੈ, ਜੇਲ੍ਹ ਜੇਲ੍ਹ 'ਚ ਕਾਫੀ ਟਾਈਮ ਇਕੱਠੇ ਰਹੇ ਹੈ ਜੀ। ਨਹੀਂ, ਮ- ਮ- ਜ- ਜ- ਜਿਹੜੇ ਮੇਨ ਬੰਦੇ ਫੜੇ ਗਏ, ਮੇਨ ਬੰਦੇ ਮਤਲਬ ਜ਼ਿਆਦਾਤਰ ਬੰਦੇ ਮੁਕਤਸਰ ਦੇ ਫੜੇ ਗਏ ਹੈ ਤੇ ਰਾਜਸਥਾਨ ਗੰਗਾਨਗਰ ਨ- ਨ- ਨਾਲ ਹੀ ਹੈ ਉਸ ਮੁਕਤਸਰ ਦੇ।
Sir, it it was a deal against drugs ਜਾਂ ਫਿਰ ਇੱਕ ਅਲੱਗ ਇਹਨਾਂ ਨੂੰ ਕੋਈ ਅਲੋਰਮੈਂਟ ਦਿੱਤੀ ਗਈ ਸੀ ਕਿ ਤੁਹਾਨੂੰ ਪੈਸੇ ਮਿਲਣਗੇ, ਕਿ ਡਰੱਗਸ ਲੈਣਾ ਹੈ?
ਨਾ ਨਾ, it is all based on allurement, it is all based on ਉਹਨਾਂ ਨੂੰ ਫੁੱਟ ਸੋਲਜਰ ਚਾਹੀਦਾ ਜੀ।
Exchange exchange of drugs.
Let's assume Jas Behbal is the main main person. He is in contact with a Pak I S I, the handler who is sitting in Pakistan. They are the people who are pushing uh, narcotics contrabands from uh, Pakistan. They are, they are trying to push. They are trying to push uh, weapons and uh, grenades ਹੋ ਗਏ, ਕੋਈ rocket launchers ਹੋ ਗਏ, ਕੋਈ A K forty-seven ਹੋ ਗਈ, uh, ਛੋਟੇ weapons ਹੋ ਗਏ। So Jas Behbal is assuming he is talking to this person who's sitting in Pakistan. Uh, he's talking to the person sitting in Pakistan. First, they were involved in contra contraband smuggling. ਕਿ ਉੱਥੋਂ ਕੰਟਰਾਬੈਂਡ ਆਇਆ ਜੀ, ਜਸ ਬਹਿਬਲ ਨੇ ਇੱਕ ਬੰਦਾ ਲੱਭ ਲਿਆ ਜੀ ਅਜੇ। ਅਜੇ ਜਿਹੜਾ ਹੈ ਉਹ ਫਰੀਦਕੋਟ ਦਾ ਰਹਿਣ ਵਾਲਾ ਹੈ, ਮਲੇਸ਼ੀਆ 'ਚ ਰਹਿੰਦਾ ਹੈ। ਅਜੇ ਨੂੰ ਪੁੱਛਿਆ ਜੀ ਕਿ ਤੇਰੇ ਕੋਲ ਜਾਣਕਾਰ ਹੈ? ਬੋਲਦਾ, ਹਾਂਜੀ, ਮੇਰੇ ਦੋ ਜਾਣਕਾਰ ਹੈ, ਉਹ ਜੇਲ੍ਹ 'ਚ ਹੈ ਜੀ। ਉਹਨੇ ਉਹਨਾਂ ਨੂੰ ਸੰਪਰਕ ਕੀਤਾ, ਉਹ ਜੇਲ੍ਹ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ ਅੱਗੇ। So this a whole chain which we have broken. ਬਰਾਮਦਗੀ ਜੀ, ਗ- ਇੱਕ ਤਾਂ ਗ੍ਰਨੇਡ ਮਿਲਿਆ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ ਵੀ ਮਿਲੇ।
ਸਰ, ਕੋਈ ਟਾਈਮਿੰਗ ਇਹਨਾਂ ਨੇ ਮਿੱਥੀ ਹੋਈ ਸੀ ਵੀ ਅਸੀਂ that time ਅਸੀਂ ਇਹ ਇਸ ਤਰੀਕੇ ਨਾਲ
ਲੁਧਿਆਣਾ ਦੇ ਵਿੱਚ?
ਲੁਧਿਆਣਾ ਵਿੱਚ ਜੀ ਸੀਗੀ, ਟਾਈਮਿੰਗ ਸੀਗੀ।
ਸਰ, ਇਹਨਾਂ ਨੇ ਹੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕਿ ਇਹਨਾਂ ਨੇ ਕਿਤੇ?
ਇਹਨਾਂ ਨੇ ਹੀ ਦੇਣਾ ਸੀਗਾ ਜੀ।
ਸਰ, ਕੀ ਟਾਰਗੇਟ ਕੀ ਸੀ ਅੱਗੇ?
Target I'll not share it with you ਜੀ।
ਸਰ, ਟਾਈਮਿੰਗ ਤੋਂ ਕਿੰਨੀ ਦੇਰ ਪਹਿਲਾਂ ਅਰੈਸਟ ਕਰ ਲਿਆ ਸੀ?
ਟਾਈਮਿੰਗ ਤੋਂ ਅਹ, ਕੁਝ ਘੰਟੇ ਪਹਿਲਾਂ।
ਸਰ, ਇਹਨਾਂ ਦਾ ਮੇਨ ਮੋਟਿਵ ਦਹਿਸ਼ਤ ਫੈਲਾਉਣਾ ਸੀਗਾ ਜਾਂ ਕੋਈ ਹੋਰ ਸੀ?
ਦਹਿਸ਼ਤ ਫੈਲਾਉਣਾ ਸੀਗਾ।
ਇਹਨਾਂ ਨੂੰ ਪੈ- ਪੈਸਾ ਕਿੰਨੇ ਭੇਜਿਆ ਸਰ?
ਪੈਸਾ ਜਿਹੜਾ ਮ- ਮਲੇਸ਼ੀਆ 'ਚ ਬੈਠਾ ਹੈ।
ਉਹਨਾਂ ਨੇ ਦੇ ਅਕਾਊਂਟ 'ਚ ਪਾਇਆ ਸੀ ਕਿ ਇਹਨਾਂ ਨੂੰ ਬੰਦਾ ਦੇਣ ਕੋਈ?
ਬ- ਬੰਦਾ ਦੇਣ ਆਇਆ ਸੀਗਾ ਜੀ।
ਸਰ, ਇਹਨਾਂ ਦਸ ਤੋਂ ਇਲਾਵਾ ਹੋਰ ਕੋਈ ਬੰਦੇ ਵੀ ਇਨਵੋਲਵ ਹੋ ਸਕਦੇ ਨੇ ਵਿੱਚ?
ਹਾਂਜੀ ਜੀ, ਜਿ- ਜਿਵੇਂ ਜਿਵੇਂ ਹੋਊਗਾ ਤੁਹਾਨੂੰ ਹੋਰ ਦੱਸ ਦੱਸ ਦਿੱਤਾ ਜਾਊਗਾ। Thank you.